ਕਈ ਘਟਨਾਵਾਂ ਐਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸੁਣ ਕੇ, ਜਿਨ੍ਹਾਂ ਨੂੰ ਪੜ੍ਹ ਕੇ ਇਹ ਲੱਗਦਾ ਹੈ ਕਿ ਆਖਰ ਜੋ ਕ੍ਰਾਈਮ ਕਰਨ ਵਾਲੇ ਆ, ਉਹਨਾਂ ਨੇ ਕੀ ਸੋਚ ਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ, ਕੀ ਸੋਚ ਕੇ ਉਹ ਕਿਸੇ ਦਾ ਕਤਲ ਕਰ ਦਿੰਦੇ ਨੇ। ਕੀ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਫੜੇ ਨਹੀਂ ਜਾਵਾਂਗੇ ਜਾਂ ਕਿਸੇ ਨੂੰ ਪਤਾ ਹੀ ਨਹੀਂ ਲੱਗੇਗਾ ਕਿ ਅਸੀਂ ਐਡੇ ਵੱਡੇ ਕ੍ਰਾਈਮ ਨੂੰ ਅੰਜਾਮ ਦਿੱਤਾ? ਇਹ ਉਹਨਾਂ ਦੀ ਬਹੁਤ ਵੱਡੀ ਗਲਤੀ ਹੁੰਦੀ ਹੈ। ਉਹ ਇਸ ਨਾਲ ਦੂਜੇ ਨੂੰ ਤਾਂ ਨੁਕਸਾਨ ਪਹੁੰਚਾਉਂਦੇ ਨੇ, ਪਰ ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ, ਕਿਉਂਕਿ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਆਈ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਬੰਦੇ ਦੇ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਮੁੰਡੇ ਦਾ ਕਤਲ ਹੁੰਦਾ ਹੈ। ਕਤਲ ਕਰਨ ਵਾਲੇ ਬਿਨਾਂ ਵਜ੍ਹਾ ਤੋਂ ਹੀ ਉਸ ਮਾਸੂਮ ਦੀ ਜਾਨ ਲੈ ਲੈਂਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਇਸ ਨੂੰ ਮਾਰਨ ਤੋਂ ਬਾਅਦ ਸਾਡੀ ਜ਼ਿੰਦਗੀ ਬੜੀ ਚੰਗੀ ਹੋ ਜਾਵੇਗੀ, ਸਾਡੀ ਜ਼ਿੰਦਗੀ ਬੜੀ ਵਧੀਆ ਹੋ ਜਾਏਗੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਇਸ ਨੂੰ ਵੀ ਮਾਰ ਰਹੇ ਹੋ ਤੇ ਤੁਹਾਡੀ ਆਪਣੀ ਜ਼ਿੰਦਗੀ ਵੀ ਬਰਬਾਦ ਹੋਣ ਵਾਲੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਛੱਤੀਸਗੜ੍ਹ ਦਾ ਥਾਣਾ ਸੀਤਾਪੁਰ, ਇਸ ਦੇ ਅਧੀਨ ਪੈਂਦਾ ਪਿੰਡ ਜਜ਼ਗਾ, ਇੱਥੋਂ ਦਾ ਰਹਿਣ ਵਾਲਾ ਅਮਿਤ, ਜਿਸ ਦੀ ਉਮਰ ਲਗਭਗ ਪੱਚੀ ਸਾਲ ਸੀ। ਗੱਲ ਹੈ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਉਸ ਦੇ ਦੋਸਤ ਦਾ ਵਿਆਹ ਸੀ ਤੇ ਉਸ ਨੇ ਬਰਾਤ ਜਾਣਾ ਸੀ। ਉਹ ਬਰਾਤ ਜਾਂਦਾ ਹੈ, ਬਰਾਤ ਜਾਂਦੀ ਹੈ ਪਿੰਡ ਗੇਗਰਾ ਦੇ ਵਿੱਚ। ਹੁਣ ਬਰਾਤ ਸ਼ਾਮ ਨੂੰ ਵਾਪਸ ਮੁੜ ਆਉਂਦੀ ਹੈ, ਪਰ ਅਮਿਤ ਵਾਪਸ ਨਹੀਂ ਆਉਂਦਾ। ਪਰਿਵਾਰ ਵਾਲਿਆਂ ਨੂੰ ਉਸ ਦਾ ਫਿਕਰ ਹੁੰਦਾ ਹੈ। ਅਮਿਤ ਨੂੰ ਕਾਲ ਕੀਤੀ ਜਾਂਦੀ ਹੈ, ਪਰ ਉਸ ਦਾ ਫੋਨ ਤਾਂ ਬੰਦ ਆ ਰਿਹਾ ਸੀ। ਹੁਣ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕਿਤੋਂ ਵੀ ਅਮਿਤ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਆ ਜਾਂਦਾ ਤਾਂ ਪਰਿਵਾਰ ਵਾਲੇ ਪੁਲਿਸ ਸਟੇਸ਼ਨ ਜਾਂਦੇ ਨੇ। ਉੱਥੇ ਜਾ ਕੇ ਅਮਿਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਹੁਣ ਪੁਲਿਸ ਵੀ ਪੁੱਛਗਿੱਛ ਕਰਦੀ ਹੈ, ਜਾਂਚ ਪੜਤਾਲ ਕਰਦੀ ਹੈ, ਤਫਤੀਸ਼ ਕਰਦੀ ਹੈ, ਪਰ ਪੁਲਿਸ ਦੇ ਹੱਥ ਵੀ ਕੁਝ ਨਹੀਂ ਲੱਗਿਆ ਸੀ। ਤੇ ਉਸ ਤੋਂ ਬਾਅਦ ਪੁਲਿਸ ਹੁਣ ਅਮਿਤ ਦੇ ਫੋਨ ਦੀ ਲੋਕੇਸ਼ਨ ਅਤੇ ਸੀ ਡੀ ਆਰ ਕਢਵਾਉਂਦੀ ਹੈ। ਲੋਕੇਸ਼ਨ ਤੋਂ ਪਤਾ ਲੱਗਦਾ ਕਿ ਜੋ ਲਾਸਟ ਲੋਕੇਸ਼ਨ ਸੀ ਉਹ ਅਮਿਤ ਦੀ ਪਿੰਡ ਗੇਗਰਾ ਦੀ ਸੀ। ਤੇ ਹੁਣ ਜਦੋਂ ਸੀ ਡੀ ਆਰ ਕਢਵਾਈ ਜਾਂਦੀ ਹੈ, ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਅਮਿਤ ਨੂੰ ਆਖਰੀ ਵਾਰ ਕਿਸ ਨੇ ਫੋਨ ਕੀਤਾ। ਤਾਂ ਪੁਲਿਸ ਨੂੰ ਇੱਕ ਨੰਬਰ ਦਿਖਦਾ ਹੈ। ਉਸ ਨੰਬਰ ਨੂੰ ਜਦੋਂ ਪਰਿਵਾਰ ਵਾਲਿਆਂ ਨੂੰ ਦਿਖਾਇਆ ਜਾਂਦਾ ਹੈ ਕਿ ਇਹ ਕਿਸ ਦਾ ਨੰਬਰ ਹੈ, ਤਾਂ ਪਰਿਵਾਰ ਵਾਲੇ ਕਹਿੰਦੇ ਆ ਕਿ ਇਹ ਅਮਿਤ ਦੀ ਹੋਣ ਵਾਲੀ ਪਤਨੀ ਪੁਸ਼ਪਾ ਦਾ ਨੰਬਰ ਹੈ, ਜੋ ਕਿ ਪਿੰਡ ਗੇਗਰਾ ਦੀ ਰਹਿਣ ਵਾਲੀ ਸੀ। ਇਹ ਜੋ ਬਰਾਤ ਸੀ ਇਹ ਵੀ ਗੇਗਰਾ ਗਈ ਸੀ ਤੇ ਜੋ ਅਮਿਤ ਦੀ ਘਰਵਾਲੀ ਸੀ ਉਹ ਵੀ ਗੇਗਰਾ ਦੀ ਰਹਿਣ ਵਾਲੀ ਸੀ। ਅਮਿਤ ਦਾ ਜੋ ਮੰਗਣਾ ਸੀ ਉਹ ਇੱਕ ਮਹੀਨਾ ਪਹਿਲਾਂ ਇਸ ਕੁੜੀ ਦੇ ਨਾਲ ਹੋਇਆ ਸੀ ਜਿਸ ਦਾ ਨਾਮ ਪੁਸ਼ਪਾ ਸੀ ਤੇ ਸੱਤ ਮਈ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਵਿਆਹ ਹੋਣਾ ਸੀ। ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਪੁਸ਼ਪਾ ਗੀ ਉਹ ਅਮਿਤ ਦੀ ਮੰਗੇਤਰ ਹੈ, ਤਾਂ ਹੁਣ ਪੁਲਿਸ ਪੁਸ਼ਪਾ ਦੇ ਫੋਨ ਦੀ ਵੀ ਸੀ ਡੀ ਆਰ ਕਢਵਾਉਂਦੀ ਹੈ। ਪੁਸ਼ਪਾ ਦੇ ਫੋਨ ਦੇ ਵਿੱਚੋਂ ਪੁਲਿਸ ਨੂੰ ਇੱਕ ਨੰਬਰ ਸ਼ੱਕੀ ਦਿਖਾਈ ਦਿੰਦਾ ਹੈ, ਜਿਸ ਉੱਤੇ ਪੁਸ਼ਪਾ ਦੀ ਬਹੁਤ ਜ਼ਿਆਦਾ ਗੱਲ ਹੁੰਦੀ ਸੀ, ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ। ਇੰਨੀਆਂ ਗੱਲਾਂ ਤਾਂ ਅਮਿਤ ਦੇ ਨਾਲ ਵੀ ਉਹ ਪੁਸ਼ਪਾ ਦੀਆਂ ਨਹੀਂ ਹੁੰਦੀਆਂ ਸੀ ਜਿੰਨੀਆਂ ਉਸ ਨੰਬਰ ਤੇ ਹੁੰਦੀਆਂ ਸੀ। ਹੁਣ ਜਦੋਂ ਉਸ ਨੰਬਰ ਬਾਰੇ ਪਤਾ ਕੀਤਾ ਜਾਂਦਾ ਕਿ ਉਹ ਨੰਬਰ ਕਿਸ ਦਾ, ਤਾਂ ਪਤਾ ਲੱਗਦਾ ਕਿ ਉਹ ਨੰਬਰ ਪੁਸ਼ਪਾ ਦੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਮੁੰਡੇ ਬਬਲੂ ਦਾ ਗਾ। ਪੁਲਿਸ ਨੂੰ ਹੁਣ ਇਹਨਾਂ ਦਾ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਹਨਾਂ ਨੇ ਹੀ ਅਮਿਤ ਨੂੰ ਗਾਇਬ ਕੀਤਾ ਹੈ। ਪੁਲਿਸ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤੇ ਫਿਰ ਜੋ ਇਹ ਕਹਾਣੀ ਦੱਸਦੇ ਆ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਇਹ ਦੱਸਦੇ ਨੇ ਕਿ ਹਾਂ, ਅਸੀਂ ਹੀ ਅਮਿਤ ਦਾ ਕਤਲ ਕੀਤਾ ਹੈ, ਗੇਗਰਾ ਪਿੰਡ ਦੇ ਜੰਗਲੀ ਇਲਾਕੇ ਦੇ ਵਿੱਚ ਉਸ ਦੀ ਲਾਸ਼ ਨੂੰ ਦਫਨ ਕੀਤਾ ਹੈ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹੋ ਜਿਹਾ ਕੀ ਹੋ ਗਿਆ ਜਿਸ ਕਾਰਨ ਇਹਨਾਂ ਨੇ ਅਮਿਤ ਦਾ ਕਤਲ ਕਰ ਦਿੱਤਾ। ਹੁਣ ਜੋ ਪੁਸ਼ਪਾ ਹੁੰਦੀ ਹੈ ਉਹ ਦੱਸਦੀ ਹੈ ਕਿ ਮੇਰਾ ਬਬਲੂ ਦੇ ਨਾਲ ਤਿੰਨ ਚਾਰ ਸਾਲ ਪਹਿਲਾਂ ਦਾ ਪਿਆਰ ਹੈ, ਮੈਂ ਬਬਲੂ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਬਬਲੂ ਵੀ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਬਬਲੂ ਦੇ ਘਰ ਦੇ ਇਸ ਗੱਲ ਲਈ ਰਾਜੀ ਸੀ ਕਿ ਤੂੰ ਪੁਸ਼ਪਾ ਨਾਲ ਵਿਆਹ ਕਰਵਾ ਲੈ, ਪਰ ਜੋ ਪੁਸ਼ਪਾ ਦੇ ਘਰ ਦੇ ਸੀ ਉਹ ਕਹਿੰਦੇ ਸੀ ਕਿ ਅਸੀਂ ਤੇਰਾ ਬਬਲੂ ਦੇ ਨਾਲ ਵਿਆਹ ਨਹੀਂ ਹੋਣ ਦੇਣਾ। ਤੇ ਹੁਣ ਧੱਕੇ ਦੇ ਨਾਲ ਉਹ ਪੁਸ਼ਪਾ ਦਾ ਵਿਆਹ ਕਿਤੇ ਹੋਰ ਕਰਨ ਬਾਰੇ ਸੋਚਦੇ ਨੇ ਤੇ ਉਹਨਾਂ ਨੂੰ ਮੁੰਡਾ ਮਿਲਦਾ ਅਮਿਤ, ਜਿਸ ਦੀ ਉਮਰ ਪੱਚੀ ਸਾਲ ਸੀ ਤੇ ਜੋ ਪੁਸ਼ਪਾ ਸੀ ਉਸ ਦੀ ਉਮਰ ਵੀਹ ਇੱਕੀ ਸਾਲ ਸੀ। ਹੁਣ ਪੁਸ਼ਪਾ ਉੱਤੇ ਦਬਾਅ ਪਾਇਆ ਜਾਂਦਾ ਹੈ ਕਿ ਤੂੰ ਅਮਿਤ ਦੇ ਨਾਲ ਵਿਆਹ ਕਰਵਾ। ਪੁਸ਼ਪਾ ਦਬਾਅ ਹੇਠਾਂ ਆ ਕੇ ਅਮਿਤ ਨਾਲ ਵਿਆਹ ਕਰਾਉਣ ਨੂੰ ਰਾਜੀ ਹੋ ਜਾਂਦੀ ਹੈ। ਜਦੋਂ ਇਹਨਾਂ ਦਾ ਮੰਗਣਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਜੋ ਬਬਲੂ ਹੁੰਦਾ ਉਹ ਪੁਸ਼ਪਾ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ, ਤੂੰ ਮੇਰੇ ਪਿਆਰ ਦਾ ਕਤਲ ਕੀਤਾ ਹੈ, ਤੂੰ ਤਾਂ ਕਹਿੰਦੀ ਸੀ ਕਿ ਆਪਾਂ ਦੋਹੇ ਜੀਵਾਂਗੇ ਮਰਾਂਗੇ, ਪਰ ਤੂੰ ਕਿਤੇ ਹੋਰ ਵਿਆਹ ਕਰਵਾ ਰਹੀ ਹੈ, ਤੂੰ ਮੇਰੇ ਨਾਲ ਗਦਾਰੀ ਕਰ ਰਹੀ ਹੈ। ਜਦੋਂ ਐਦਾਂ ਦੀਆਂ ਗੱਲਾਂ ਬਬਲੂ ਪੁਸ਼ਪਾ ਨੂੰ ਕਹਿੰਦਾ ਤਾਂ ਪੁਸ਼ਪਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਆਪਾਂ ਇਸ ਗੱਲ ਦਾ ਕੋਈ ਹੱਲ ਕਰਦੇ ਹਾਂ। ਬਬਲੂ ਪੁਸ਼ਪਾ ਨੂੰ ਕਹਿੰਦਾ ਕਿ ਆਪਾਂ ਇਕੱਠੇ ਮਰ ਜਾਂਦੇ ਹਾਂ, ਆਪਾਂ ਜੇ ਇਕੱਠੇ ਜੀ ਨਹੀਂ ਸਕਦੇ ਮਰ ਤਾਂ ਸਕਦੇ ਹਾਂ, ਚੱਲ ਆਪਾਂ ਸੁਸਾਈਡ ਕਰ ਲਈਏ। ਜਦੋਂ ਇਹ ਗੱਲ ਬਬਲੂ ਨੇ ਪੁਸ਼ਪਾ ਨੂੰ ਕਹੀ ਤਾਂ ਪੁਸ਼ਪਾ ਨੇ ਕਿਹਾ ਕਿ ਨਹੀਂ, ਆਪਾਂ ਕਿਉਂ ਮਰਨਾ, ਆਪਾਂ ਅਮਿਤ ਨੂੰ ਮਾਰ ਦਿੰਨੇ ਆ। ਜੇ ਅਮਿਤ ਨੂੰ ਮਾਰ ਦਈਏ ਤਾਂ ਜਦੋਂ ਵਿਆਹ ਵਾਲਾ ਮੁੰਡਾ ਹੀ ਨਹੀਂ ਬਚੇਗਾ ਤਾਂ ਮੇਰਾ ਵਿਆਹ ਮੇਰੇ ਘਰ ਦੇ ਕਿਸ ਨਾਲ ਕਰਨਗੇ? ਹੁਣ ਇਹ ਪਲੈਨਿੰਗ ਕਰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਕਿ ਅਮਿਤ ਨੇ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਿੰਡ ਗੇਗਰਾ ਦੇ ਵਿੱਚ ਆਉਣਾ ਹੈ ਬਰਾਤ ਦੇ ਵਿੱਚ। ਜੋ ਪੁਸ਼ਪਾ ਹੁੰਦੀ ਹੈ, ਹੁਣ ਉਹ ਅਮਿਤ ਦੇ ਨਾਲ ਫੋਨ ਤੇ ਗੱਲਾਂ ਕਰਨ ਲੱਗਦੀ ਹੈ ਤੇ ਇਸ ਨੂੰ ਆਪਦੇ ਵਿਸ਼ਵਾਸ ਦੇ ਵਿੱਚ ਲੈ ਲੈਂਦੀ ਹੈ। ਤੇ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੁਸ਼ਪਾ ਕਹਿੰਦੀ ਹੈ ਕਿ ਤੂੰ ਮੇਰੇ ਕੋਲ ਆ ਜਾਵੀਂ, ਆਪਾਂ ਦੋਨੋਂ ਮਿਲਾਂਗੇ, ਘਰਦਿਆਂ ਨੂੰ ਨਹੀਂ ਦੱਸਾਂਗੇ, ਬਾਹਰ ਦੀ ਬਾਹਰ ਹੀ ਤੂੰ ਮੈਨੂੰ ਮਿਲ ਕੇ ਜਾਈਂ। ਹੁਣ ਅਮਿਤ ਵੀ ਖੁਸ਼ ਹੋ ਜਾਂਦਾ ਕਿਉਂਕਿ ਅਮਿਤ ਪੁਸ਼ਪਾ ਨੂੰ ਬੜਾ ਪਿਆਰ ਕਰਦਾ ਹੁੰਦਾ ਹੈ। ਹੁਣ ਪਿੰਡ ਗੇਗਰਾ ਦੇ ਜੰਗਲੀ ਇਲਾਕੇ ਦੇ ਵਿੱਚ ਪੁਸ਼ਪਾ ਅਮਿਤ ਨੂੰ ਬੁਲਾ ਲੈਂਦੀ ਹੈ ਤੇ ਪੁਸ਼ਪਾ ਘਰੇ ਬਹਾਨਾ ਲਾ ਕੇ ਜਾਂਦੀ ਹੈ ਕਿ ਮੈਂ ਬਾਜ਼ਾਰ ਜਾ ਕੇ ਆਉਂਦੀ। ਹੁਣ ਇੱਥੇ ਜਦੋਂ ਪੁਸ਼ਪਾ ਨੂੰ ਅਮਿਤ ਦੇਖਦਾ ਤਾਂ ਬੜਾ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਅਮਿਤ ਦੇ ਕੋਲ ਇੱਕ ਚਾਕਲੇਟ ਵੀ ਹੁੰਦੀ ਹੈ ਜੋ ਉਹ ਪੁਸ਼ਪਾ ਨੂੰ ਦਿੰਦਾ ਤੇ ਉਸ ਤੋਂ ਬਾਅਦ ਪੁਸ਼ਪਾ ਦੇ ਨਾਲ ਜੱਫੀ ਪਾਉਂਦਾ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇੱਥੇ ਬਬਲੂ ਵੀ ਲੁਕਿਆ ਹੋਇਆ। ਬਬਲੂ ਲੁਕਿਆ ਹੋਇਆ ਸੀ, ਉਸ ਦੇ ਹੱਥ ਦੇ ਵਿੱਚ ਇੱਕ ਲੱਕੜ ਸੀ। ਉਸ ਲੱਕੜ ਦੇ ਨਾਲ ਬਬਲੂ ਅਮਿਤ ਦੇ ਉੱਤੇ ਵਾਰ ਕਰ ਦਿੰਦਾ ਹੈ ਤੇ ਤਾਬੜ ਤੋੜ ਵਾਰ ਕਰਦਾ ਹੈ। ਉਸ ਤੋਂ ਬਾਅਦ ਅਮਿਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇਹ ਅਮਿਤ ਦੀ ਲਾਸ਼ ਨੂੰ ਉੱਥੇ ਟੋਆ ਪੱਟ ਕੇ ਦੱਬ ਦਿੰਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਲੱਗੇਗਾ ਤੇ ਇਹ ਉੱਥੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰ ਇਸ ਤਰ੍ਹਾਂ ਚਲੇ ਜਾਂਦੇ ਨੇ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਇੱਕ ਨਾ ਇੱਕ ਦਿਨ ਪੁਲਿਸ ਦੇ ਹੱਥ ਆਉਂਦਾ ਹੀ ਹੈ ਤੇ ਇਹਨਾਂ ਦੀ ਵੀ ਫੋਨ ਦੀ ਡਿਟੇਲ ਤੋਂ, ਸੀ ਡੀ ਆਰ ਤੋਂ ਪੁਲਿਸ ਨੂੰ ਪਤਾ ਲੱਗ ਜਾਂਦਾ ਤੇ ਲੋਕੇਸ਼ਨਾਂ ਤੋਂ ਪਤਾ ਲੱਗਦਾ, ਕਿਉਂਕਿ ਇਹਨਾਂ ਤਿੰਨਾਂ ਦੀ ਲੋਕੇਸ਼ਨ, ਬਬਲੂ ਦੀ, ਪੁਸ਼ਪਾ ਅਤੇ ਅਮਿਤ ਦੀ, ਤਿੰਨਾਂ ਦੇ ਫੋਨਾਂ ਦੀ ਲੋਕੇਸ਼ਨ ਇੱਕ ਜਗ੍ਹਾ ਦੀ ਹੀ ਸੀ। ਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕੋਈ ਪਤਾ ਨਹੀਂ ਕਿਸ ਬੰਦੇ ਦੇ ਅੰਦਰ ਕੀ ਚੱਲ ਰਿਹਾ ਹੈ, ਕਿਹੜਾ ਬੰਦਾ ਕੀ ਸੋਚ ਰਿਹਾ ਹੈ। ਜਿਵੇਂ ਅਮਿਤ ਨੂੰ ਨਹੀਂ ਪਤਾ ਸੀ, ਉਸ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਜਿਸ ਨੂੰ ਉਹ ਬੜਾ ਪਿਆਰ ਕਰਦਾ ਹੈ, ਜੋ ਉਸ ਦੀ ਹੋਣ ਵਾਲੀ ਪਤਨੀ ਹੈ, ਉਸ ਦੇ ਅੰਦਰ ਕੀ ਚੱਲ ਰਿਹਾ, ਉਸ ਦੇ ਅੰਦਰ ਅਮਿਤ ਲਈ ਕਿੰਨੀ ਨਫ਼ਰਤ ਭਰੀ ਹੋਈ ਹੈ। ਤੇ ਅਮਿਤ ਆਪਣੇ ਭੋਲੇਪਨ 'ਚ ਉੱਥੇ ਚਲਿਆ ਜਾਂਦਾ ਤੇ ਇਹ ਉਸ ਦਾ ਕਤਲ ਕਰ ਦਿੰਦੇ ਨੇ, ਜਦ ਕਿ ਅਮਿਤ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ। ਜੇ ਪੁਸ਼ਪਾ ਨੇ ਵਿਆਹ ਨਹੀਂ ਕਰਵਾਉਣਾ ਸੀ ਤਾਂ ਉਹ ਆਪਣੇ ਘਰਦਿਆਂ ਨੂੰ ਕਹਿੰਦੀ ਜਾਂ ਅਮਿਤ ਨੂੰ ਕਹਿ ਦਿੰਦੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਪਰ ਉਹਨਾਂ ਨੇ ਗਲਤ ਰਸਤਾ ਅਪਣਾਇਆ, ਜਿਸ ਕਾਰਨ ਅਮਿਤ ਦੀ ਤਾਂ ਜਾਨ ਗਈ, ਪਰ ਪੁਸ਼ਪਾ ਅਤੇ ਬਬਲੂ ਦੋਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।